ਕੋਸਤਰਾ ਬੋਟੇ ਉਹਦੇ ਬੋਟੇ ਆਪਣੇ ਨਹੀਂ ਚਾਹੀਦਾ ਕੋਸਤਰਾ ਬੋਟੇ ਉਹਦੇ ਆਪਣੇ ਨਹੀਂ ਚਾਹੀਦਾ ਉਹ ਗਾ ਤੇ ਤੂੰ ਉਹ ਤੂੰ ਖੜਾ ਰਿਹਾ ਬੜੇ ਵੱਡੇ ਤੇਰੇ ਪਾ ਕੋਸਤਰਾ ਬੋਟੇ सघंद उन सलामी लै ਸਾਈਡ ਦੇ ਪਰਲੀ ਦੇ ਮੇਰੀ ਮੱਦੀ ਆ ਨਾ ਮਾਰਾ ਨਾ ਬੋਲੇ ਅੰਬੇ ਚਲ ਗਿਆ ਓਏ ਜੀ ਬੀਏ ਬਹੁਤ ਸਾਰੇ ਰੱਖੇ ਨੇ ਜੀ ਬੀਏ ਜਹਤ ਲੋਗਾਂ ਨੂੰ ਲੈ ਆ ਬੜ ਦੇ ਲੇ ਜੀ ਦੀ ਗੱਲ ਕਰਨਾ ਉਹੇ ਕਰਕੇ ਆ ਗਿਆ ਮੇਰਾ ਮੁੰਡਾ ਜੀ ਮੇਰਾ ਮੁੰਡਾ ਉਹ ਗੱਲ ਕਰਕੇ ਆ ਗਿਆ ਆਏ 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 ਬੰਨ ਲੈ ਆਵਾ ਆਏ ਕੁੜੀ ਨੀ ਰਾਤੀਏ ਆਏ ਕੁੜੀ ਨੀ ਰਾਤੀਏ ਰਾਜਾ ਕੇ ਤਾੜੀ ਕੁੜੀ ਗਾਰ ਕੇ ਬਚਾ ਲੋ ਰਿੰਨ ਆਏ ਆਏ ਕੁੜੀ ਨੋਤੀ ਹਾਤਾ ਕੁੜੀ ਗਾਰ ਕੇ ਬਚਾ ਲੋ 이제부터부터 좀 빨리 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 좀빨 ਉਹ ਸਾਡੇ ਪੂਆ ਜੀ ਪੂਆ ਜੀ ਦਾ ਬੇਟਾ ਸੀ ਉਹੜੀ ਨੱਚੇ ਨੌਕਰੀ ਕਰਦਾ ਸੀ ਹੌਲਦਾਰ ਰੈਂਕ 'ਚ ਹੀ ਤੇ ਸਾਨੂੰ ਕੱਲ ਹੀ ਪਤਾ ਲੱਗਾ ਕਿ ਖੂਨ ਆਇਆ ਸਾਨੂੰ ਪਰਸੋਂ ਸ਼ਾਮ ਨੂੰ ਕਿਤੇ ਤਾਂ ਉਹਨਾਂ ਦੇ ਲੋਡਿੰਗ ਆਨਲੋਡਿੰਗ 'ਚ ਵਰਕਿੰਗ ਕਰਨ ਦੇ ਫੌਜੇ ਤੇ ਲੋਡਿੰਗ ਆਨਲੋਡਿੰਗ 'ਚ ਮਿਨੀਸ਼ਨ ਅੰਦਰ ਕਰਨ ਦੇ ਤੇ ਉਹਨਾਂ ਦੇ ਸੱਟ ਲੱਗ ਗਈ ਐ ਚੈਸਟ 'ਚ ਤੇ ਕ੍ਰਿਟੀਕਲ ਆ ਕਾਫੀ ਤੇ ਤੁਸੀਂ ਆਓ ਜਲਦੀ ਆਓ ਤੋ ਉਹਨਾਂ ਦੇ ਚਾਚਾ ਜੀ ਇੱਕ ਉਹਨਾਂ ਦਾ ਬਰਦਰ ਆ ਉਹ ਇਟ ਸੈਕਰੀਮੈਂਟ ਚ ਆ ਉਹ ਉੱਥੇ ਗਏ ਤੇ ਜਦੋਂ ਉਹਨਾਂ ਨੂੰ ਲੈ ਕੇ ਗਏ ਆ ਉੱਥੇ ਕਮਾਂਡੋ ਹਸਪੀਟਲ ਤੇ ਉਹਨਾਂ ਨੂੰ ਫਿਰ ਡਾਕਟਰ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਇਹ ਸ਼ਹੀਦ ਹੋ ਗਿਆ ਦੇਸ਼ ਵਾਸਤੇ ਹਾਂ ਜੋ ਵੀ ਫੌਜ ਜਵਾਨ ਕੰਮ ਕਰਦਾ ਵਾ ਉਹ ਦੇਸ਼ ਦੀ ਸੇਵਾ ਹੀ ਕਰਦਾ ਸ਼ਹੀਦ ਹੀ ਹੁੰਦਾ ਤੇ ਸ਼ਹੀਦੀ ਹੋਇਆ ਸਾਡਾ ਵੀਰ ਸਰਦਾਰ ਮਲਕੀਸ਼ ਸਿੰਘ ਜੀ ਬੱਚੇ ਜੀ ਉਹਨਾਂ ਦੀ ਇੱਕੋ ਬੇਟੀ ਆ ਤੇ ਛੋਟੀ ਬੇਟੀ 5-6 ਸਾਲ ਦੀ ਤੇ ਫਾਦਰ ਸਾਹਿਬ ਉਹਨਾਂ ਦੇ ਬਚਪਨ ਤੋਂ ਹੀ ਅਕਾਲ ਚਲਾਣਾ ਕਰ ਗਏ ਛੋਟੇ ਛੋਟੇ ਹੀ ਬੜੇ ਗਰੀਬ ਪਰਿਵਾਰ ਦੇ ਆ ਤੇ ਮਾਤਾ ਜੀ ਉਹਨਾਂ ਦੀ ਨੇ ਬੜਾ ਇੱਥੇ ਉਦੋਂ ਮੈਂ ਵੀ ਛੋਟਾ ਸੀ ਤੇ ਅਸੀਂ ਇੱਥੇ ਹੁੰਦੇ ਹੁੰਦੇ ਗਿਆਨ ਸਾਗਰ ਸਕੂਲ ਆ ਤੇ ਵਿਚਾਰੀ ਨੇ ਇੱਕ ਇੱਕ ਮਹੀਨਾ ਲਾ ਕੇ 500 ਰੁਪਏ ਲੈ ਲੈ ਕੇ ਟਾਫੀਆਂ ਵੇਚ ਵੇਚ ਕੇ ਤੇ ਆਪਣਾ ਘਰ ਦਾ ਗੁਜ਼ਾਰਾ ਕੀਤਾ ਤੇ ਬੱਚੇ ਪਾਲੇ ਤੇ ਫੌਜ ਦੀ ਦੇਸ਼ ਦੀ ਸੇਵਾ ਵਾਸਤੇ ਭੇਜਿਆ ਪਰ ਅੱਜ ਸਾਡਾ ਵੀਰ ਦੇਸ਼ ਲਈ ਕੁਰਬਾਨ ਹੋ ਗਿਆ ਦੇਸ਼ ਦੀ ਸੇਵਾ ਕਰਦਾ ਕਰਦਾ ਤੇ ਮੈਂ ਗਰੀਬ ਪਰਿਵਾਰ ਆ ਮੈਂ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਉਹਨਾਂ ਦਾ ਜਿਹੜਾ ਗੁਜ਼ਰਬਸਰ ਆ ਉਹ ਬਹੁਤ ਹੀ ਵੀਕ ਆ ਤੇ ਸਰਕਾਰ ਨੂੰ ਮੈਂ ਮੰਗ ਕਰਦਾ ਖਾਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੂੰ ਮੰਗ ਕਰਦਾ ਕਿ ਇਸ ਜਿਹੜੀ ਉਹਨਾਂ ਦੀ ਵਾਈਫ ਆ ਇੱਕ ਗਰੀਬ ਪਰਿਵਾਰ ਆ ਉਹਨਾਂ ਦੀ ਵਾਈਫ ਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਜਿਹੜਾ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ ਕਿਉਂਕਿ ਉਹਨਾਂ ਦੀ مالی ਹਾਲਤ ਬਹੁਤ ਖਰਾਬ ਆ ਫੌਜ ਵੱਲੋਂ ਆਏ ਆ ਉਹ ਉਹਨਾਂ ਸਾਨੂੰ ਅਜੇ ਮਿਲੇ ਨਹੀਂ ਆ ਉਹਨਾਂ ਨੇ ਜਿਹੜੇ ਸੁਵੇਧਾਰ ਸਾਹਿਬ ਆ ਜਾਂ ਸਿਕਰੇਜਮੈਂਟ ਤੇ ਆਏ ਆ ਉਹ ਸਾਨੂੰ ਦੱਸਣਗੇ ਬਾਕੀ ਕੀ ਹੁੰਦਾ ਕਿ ਜੋ ਕੇਂਦਰ ਸਰਕਾਰ ਵੱਲੋਂ ਜੋ ਸਾਨੂੰ ਫੈਸਿਲਿਟੀ ਆ ਉਹ ਜਵਾਨ ਸ਼ਹੀਦ ਹੋਇਆ ਜਿਹੜਾ ਉਹਨਾਂ ਨੂੰ ਮਿਲੇਗੀ ਪਰ ਖਾਸ ਕਰਕੇ ਮੇਰੀ ਮੰਗ ਆ ਕਿ ਜਿਵੇਂ ਪੰਜਾਬ ਸਰਕਾਰ ਹੈ ਇਹਨਾਂ ਨੂੰ ਮੰਗ ਆ ਕਿਉਂਕਿ ਅਸੀਂ ਪੰਜਾਬ ਦੇ ਵਾਸੀ ਆ ਤੇ ਪੰਜਾਬ ਤੋਂ ਹੀ ਮੰਗ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ ਕੋ ਤੇ ਉਸ ਗਰੀਬ ਬੱਚੀ ਨੂੰ ਜਿਹੜੀ ਗਰੀਬ ਬੱਚੀ ਆ ਜਿਹੜੀ ਉਹਦੇ ਸ਼ਹੀਦ ਦੀ ਪਤਨੀ ਆ ਤੇ ਉਹਨਾਂ ਨੂੰ ਕੋਈ ਨਾ ਕੋਈ ਸਰਕਾਰੀ ਜੋਬ ਦਿੱਤਾ ਜਾਵੇ ਸਾਡੀ ਸਾਰੀ ਕਲਾ ਨੌਰ ਦੀ ਸਾਰਾ ਡੇਰਾ ਬਾਬਾ ਨਾਨਕ ਹਲਕਾ ਗੁਰਦਾਸਪੁਰ ਸਾਡੀ ਮੰਗ ਆ ਸਰਦਾਰ ਭਗੰਤ ਸ੍ਰੀਮਾਨ ਕਿਉਂਕਿ ਉਹ ਗਰੀਬਾਂ ਦੇ ਮਸੀਹਾ ਵਾ ਤੇ ਪੱਕਾ ਸਾਡੀ ਉਹ ਫਰਿਆਦ ਸੁਣਨਗੇ ਬੜੇ ਦੁੱਖ ਦੀ ਗੱਲ ਆ ਜੀ ਕਿ ਇਹ ਨੌਜਵਾਨ ਬੜੀ ਗੁਰਪਤ ਦੇ ਵਿੱਚ ਆਉਂਦੀ ਇਹ ਪਾਲਕੇ ਤੇ ਦੇਖ ਦੀ ਸੇਵਾ ਜੇ ਕਰ ਰਿਹਾ ਸੀਗਾ ਤੇ ਪਰਿਵਾਰ ਤੇ ਉੱਤੇ ਬੜਾ ਕਹਿਰ ਜਟਾਇਆ ਹੈ ਦੇਸ਼ ਦੀ ਸੇਵਾ ਕਰ ਰਿਹਾ ਸੀਗਾ ਉਹਦੇ ਵਿੱਚ ਉਹਦੇ ਦੌਰਾਨ ਜਿਹੜੀ ਸ਼ਹੀਦ ਸ਼ਹਾਦਤ ਪ੍ਰਾਪਤ ਕੀਤੀ ਆ ਬੜਾ ਦੁਖਿਆ ਸਾਰੇ ਇਲਾਕੇ ਨੂੰ ਦੁਖਿਆ ਸਾਡਾ ਅੱਜ ਸਾਰਾ ਕਦਰ ਨੂੰ ਬੰਦ ਪਿਆ ਅੱਜ ਅਸੀਂ ਟਰੈਕਟਰ ਮਾਰਚ ਕਰਨਾ ਸੀਗਾ 26 ਜਨਵਰੀ ਨੂੰ ਦੇਸ਼ ਭਰ ਦੇ ਵਿੱਚ ਅਸੀਂ ਖੜੇ ਆ ਟਰੈਕਟਰ ਆ ਜੋ ਉੱਥੇ ਸ਼ਰਧਾਂਜਲੀ ਦੇ ਕੇ ਟਰੈਕਟਰ ਮਾਰਚ ਨਹੀਂ ਕਰਾਂਗੇ ਪਰ ਨਾਲ ਦੀ ਨਾਲ ਜਿੱਥੇ ਸਾਡੀਆਂ ਸਰਕਾਰਾਂ ਕੇਂਦਰ ਸਰਕਾਰ ਵੀ ਆ ਪੰਜਾਬ ਸਰਕਾਰ ਵੀ ਆ ਬੜਾ ਜ਼ੁਬਾਨੀ ਕਲਾਮੀ ਗੁਣ ਗਾਇਨ ਕਰਦੀਆਂ ਨੇ ਕਿ ਸਾਡੇ ਜਿਹੜੇ ਫੌਜੀ ਜਵਾਨ ਨੇ ਉਹਨਾਂ ਦਾ ਜਿਹੜੇ ਦਿਨ ਰਾਤ ਸਾਡੀਆਂ ਸਰਹੱਦਾਂ ਦੀ ਰਾਖੀ ਕਰਦੇ ਆ ਆਪਣੇ ਛੋਟੇ ਛੋਟੇ ਬੱਚੇ ਜਿਹੜੇ ਆ ਮਾਂ ਪਿਓ ਨੂੰ ਇੱਥੇ ਛੱਡ ਕੇ ਤੇ ਉੱਥੇ ਸਰਹੱਦਾਂ ਦੀਆਂ ਬਰਫ਼ਾਂ ਦੀ ਠੀਸੀਆਂ ਦੇ ਜਾ ਕੇ ਵੀ ਇਹ ਸਾਰਾ ਜਿਹੜਾ ਦੇਸ਼ ਦੀ ਜਿਹੜੇ ਸੁਰੱਖਿਆ ਦਾ ਜਿਹੜਾ ਜੁਮਾ ਇਹਨਾਂ ਦੇ ਸਿਰ ਆ ਪਰ ਕਈ ਵਾਰੀ ਇਹੋ ਜੇ ਮੌਕੇ ਬਹੁਤ ਮਹਿਸੂਸ ਹੁੰਦਾ ਹੈ ਕਿ ਇਹ ਸਰਕਾਰਾਂ ਦਾ ਰਵਈਆ ਜਿਹੜਾ ਇਹ ਦੇਸ਼ ਦੇ ਜਿਹੜੇ ਰਾਖੇ ਆ ਜਿਹਨੇ ਆਪਣੀ ਜਾਨ ਦੀ ਹਉਕੀ ਵੀ ਜਿਹੜੀ ਆ ਉਦੇਸ਼ ਨੂੰ ਬਚਾਉਣ ਲਈ ਦਿੰਦੇ ਆ ਤੇ ਉਹ ਇਹ ਜਿਹੇ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਸਰਕਾਰੀ ਨੁਮਾਇੰਦਾ ਨਾ ਪਹੁੰਚਣਾ ਬੜੇ ਦੁੱਖ ਦੀ ਗੱਲ ਆ ਤੇ ਅਸੀਂ ਤੇ ਜਸੇਬੰਦੀ ਵੱਲੋਂ ਵੀ ਇਹ ਗੱਲ ਕਰਾਂਗੇ ਕਹਾਂਗੇ ਕਿ ਇਹ ਸਰਕਾਰ ਲਈ ਬੜੀ ਮਾੜੀ ਗੱਲ ਆ ਕਿ ਜੇ ਇਹ ਸਾਡੇ ਇਹਨਾਂ ਸ਼ਾਂਤਕਾਂ ਨੂੰ ਵੀ ਇਹਨਾਂ ਨੇ ਇਗਨੋਰ ਕਰਨਾ ਤੇ ਹੋਰ ਇਸ ਤੋਂ ਵੱਡਾ ਦੇਸ਼ ਦੇ ਅੰਦਰ ਜਿਹੜਾ ਕੋਈ ਹੈ ਨਹੀਂ ਕੋਈ ਇਹੋ ਜਿਹੀ ਜਿਹੜੀ ਸੰਸਥਾ ਜਾਂ ਕੋਈ ਇਹੋ ਜਿਹਾ ਵਿਅਕਤੀ ਵੀ ਜਿਨ੍ਹਾਂ ਦਾ ਪੂਪਰ ਮਾਨ ਸੁਣਵਾਉਣਾ ਹੋ